ਲੈ ਬਈ ਬਾਬਿਓ, ਦੇਖੋ ਚੜ੍ਹਤਾਂ, ਨੈਸ਼ਨਲ ਲੈਵਲ ਤੇ ਨਹੀਂ, ਇੰਟਰਨੈਸ਼ਨਲ ਲੈਵਲ ਤੇ। ਓਏ ਬੰਦਾ ਭਾਵੇਂ ਦੁਨੀਆ ਤੋਂ ਚਲਾ ਗਿਆ ਆ ਉੱਪਰ, ਪਰ ਮਗਰੋਂ ਪੂਰੀ ਨ੍ਹੇਰੀ ਠਾਲੀ ਪਈ ਨ੍ਹੇਰੀ ਦੁੱਗਰੀ ਵਾਲੇ ਅਮਰ ਸਿੰਘ ਚਮਕੀਲੇ ਨੇ। ਐਵੇਂ ਨਹੀਂ ਮੈਂ ਕਿਹਾ, ਤੁਸੀਂ ਵੀ ਜਾਣ ਕੇ ਹੈਰਾਨ ਰਹਿ ਜਾਓਗੇ। ਮਸ਼ਹੂਰ ਕ੍ਰਿਕਟਰ ਹਰਭਜਨ ਸਿੰਘ, ਜਿਹਨੂੰ ਟਰਮੀਨੇਟਰ ਕਿਹਾ ਜਾਂਦਾ ਸੀਗਾ, ਹੈਂ, ਤੇ ਦੂਜੇ ਨੰਬਰ ਤੇ ਸ਼ਿਖਰ ਧਵਨ। ਬਾਬਿਓ, ਦੋਨਾਂ ਨੇ ਰਲ ਕੇ, ਸੁਣਿਆ ਨਹੀਂ ਚਮਕੀਲੇ ਦਾ ਗੀਤ ਤੁਸੀਂ, ਫਿਰ ਗਲਤ ਵਾਂ। ਦੋਨਾਂ ਨੇ ਰਲ ਕੇ ਗੀਤ ਗਾਇਆ, ਜਿੱਥੇ ਕਿ ਹੋਰ ਮਸ਼ਹੂਰ ਕ੍ਰਿਕਟਰ ਵੀ ਖੜ੍ਹੇ ਤੇ ਵੱਡੇ ਵੱਡੇ, ਵੱਡੀਆਂ ਵੱਡੀਆਂ ਪਰਸਨੈਲਿਟੀਆਂ ਖੜ੍ਹੀਆਂ ਸੀ, ਉੱਤੇ ਗਾਣਾ ਗਾਇਆ ਸੱਜਣਾਂ ਦੇ ਨਾਲ ਧੋਖਾ ਨਹੀਂ ਕਮਾਈਦਾ। ਬਾਬਿਓ, ਇਹ ਬਹੁਤ ਵੱਡੀ ਗੱਲ ਆ ਕਿ ਇੱਕ ਮਸ਼ਹੂਰ ਕ੍ਰਿਕਟਰ, ਉਹ ਵੀ ਮੂੰਹ ਜ਼ਬਾਨੀ ਕਿਸੇ ਸਿੰਗਰ ਦਾ ਗੀਤ ਗਾਣ ਤੇ ਉੱਦਾਂ ਹੀ ਚਾਰ ਚੰਨ ਲੱਗ ਜਾਂਦੇ ਆ। ਤੇ ਗਾਣਾ ਵੀ ਬਾਬਿਓ ਇਹਨਾਂ ਨੇ ਪੂਰਾ ਗਾਇਆ, ਪੂਰਾ, ਸੱਜਣਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਹੂਬਹੂ ਐਨ ਪੂਰਾ ਸੁਰ ਦੇ ਵਿੱਚ। ਤੇ ਸ਼ਿਖਰ ਧਵਨ ਨੇ ਜਿਹੜੀ ਬਾਅਦ ਚ ਗੱਲ ਕਹੀ ਹੈ ਨਾ, ਕਹਿੰਦਾ, ਕਿਆ ਬਾਤਾਂ ਜੀ ਇਹ ਗਾਣੇ ਦੀਆਂ, ਮੈਂ ਇਸ ਗਾਣੇ ਨੂੰ ਸੁਣਦਾ ਹੀ ਰਹਿਣਾ। ਤੇ ਬਾਬਿਓ, ਚਮਕੀਲੇ ਨੂੰ ਚਾਹੁਣ ਵਾਲਿਆਂ ਦੀ ਰੂਹ ਖੁਸ਼ ਹੋ ਗਈ। ਇਹ ਆ ਚੜ੍ਹਾਈ, ਇਹ ਆ ਚੜ੍ਹਾਈ ਬਾਬਿਓ। ਐਦਾਂ ਦੇ ਵੱਡੇ ਵੱਡੇ ਲੋਕ ਅਮਰ ਸਿੰਘ ਚਮਕੀਲੇ ਨੂੰ ਗਾਉਂਦੇ ਆ, ਉਹ ਵੀ ਸਟੇਡੀਅਮਾਂ ਦੇ ਵਿੱਚ, ਤੇ ਭੰਗੜਾ ਪਾਉਂਦੇ ਆ। ਤੇ ਬਾਬਿਓ, ਕਮੈਂਟ ਕਰਕੇ ਹੁਣ ਜ਼ਰੂਰ ਦੱਸਿਓ ਤੇ ਲਾਈਕ ਕਰ ਦਿਆ ਕਰੋ ਚਮਕੀਲੇ ਦੇ ਫੈਨਾਂ ਨੂੰ ਮੈਂ ਕਹਿਣਾ।